ਦੋਸਤੋ, ਹੁਣ ਫਿਰ ਵੱਡੇ ਸਬੂਤ ਸਾਹਮਣੇ ਆਏ ਨੇ, ਫਿਰ ਤੋਂ ਸਭ ਕੁਝ ਸਾਬਿਤ ਹੋ ਰਿਹਾ, ਪਰ ਆਪਣੀਆਂ ਅੱਖਾਂ ਕਦੋਂ ਖੁੱਲਣਗੀਆਂ? ਡਾਕਟਰ ਸਾਹਿਬ, ਅੱਜ ਜਿਹੜਾ ਪਿਛਲੇ ਦਿਨੀ ਕਾਰਪੋਰੇਟ ਘਰਾਣਿਆਂ ਨੇ ਤੇ ਵੱਡੀਆਂ ਕੰਪਨੀਆਂ ਨੇ ਮਿਲ ਕੇ ਸਿਆਸੀ ਪਾਰਟੀਆਂ ਨੂੰ ਜਿਹੜਾ ਹਜ਼ਾਰਾਂ ਕਰੋੜ ਰੁਪਏ ਦਾ ਫੰਡ ਦਿੱਤਾ ਹੈ, ਹੁਣ ਫਿਰ ਤੋਂ ਫੰਡ ਜਿਹੜਾ ਦਿੱਤਾ ਉਹਨਾਂ ਨੇ, ਹੁਣ ਕੀ ਸਾਬਤ ਕਰ ਰਿਹਾ ਹੈ?
ਦੇਖੋ ਜੀ, ਇਹ ਸਾਬਤ ਕਰਦਾ ਰੂਹੀ ਜੀ ਵੀ ਸਰਕਾਰਾਂ ਜਿਹੜੀਆਂ ਨੇ, ਜਿਸ ਦੀ ਖਾਈਏ ਬਾਜਰੀ ਤੇ ਉਸ ਦੀ ਭਰੀਏ ਹਾਜ਼ਰੀ ਦੇ ਸਿਧਾਂਤ ਇੱਥੇ ਲਾਗੂ ਹੁੰਦਾ। ਦੇਖੋ, ਨਵੇਂ ਅੰਕੜੇ ਆਏ ਨੇ, ਪਹਿਲਾਂ ਤਾਂ ਆਪਾਂ ਆਪਣੇ ਦੋਸਤਾਂ ਨੂੰ ਉਹ ਦੱਸ ਦਈਏ। ਨਵੇਂ ਅੰਕੜੇ ਆਏ ਨੇ, ਸਨਸਨੀ ਖੇਜ ਨੇ, ਅੱਖਾਂ ਤੇ ਕੰਨ ਖੋਲ ਕੇ ਸੁਣ ਲਓ। ਦੇਖੋ ਜੀ, ਇਹ ਗੱਲ ਸਾਬਤ ਹੋ ਗਈ ਕਿ ਸਰਕਾਰਾਂ ਨੂੰ ਕੌਣ ਚਲਾਉਂਦਾ, ਕਿਹਦੇ ਸਿਰ ਤੇ ਕੰਮ ਕਰਦੀਆਂ ਨੇ ਤੇ ਕਿਹਦੇ ਲਈ ਕੰਮ ਕਰਦੀਆਂ ਨੇ। ਕਾਰਪੋਰੇਟ ਘਰਾਣੇ ਤੇ ਵੱਡੀਆਂ ਕੰਪਨੀਆਂ ਸਰਕਾਰਾਂ ਦੇ ਪਿੱਛੇ ਨੇ, ਕਿਉਂਕਿ ਸਿਆਸੀ ਪਾਰਟੀਆਂ ਨੂੰ ਹਜ਼ਾਰਾਂ ਕਰੋੜ ਚੋਣ ਫੰਡ ਇਹ ਕਾਰਪੋਰੇਟ ਵੱਡੇ ਘਰਾਣੇ ਤੇ ਵੱਡੀਆਂ ਕੰਪਨੀਆਂ ਦਿੰਦੀਆਂ ਨੇ। ਹੁਣ ਅੰਕੜਾ ਆਇਆ ਆ ਜਿਹੜਾ ਲੰਘਿਆ ਸਾਲ ਆ, ਪਿਛਲੇ ਦਿਨਾਂ ਦੇ ਵਿੱਚ 3811 ਕਰੋੜ ਰੁਪਏ ਦਾ ਜਿਹੜਾ ਚੰਦਾ, ਜਿਹੜਾ ਫੰਡ ਹੈ, ਉਹ ਕੁਝ ਕੰਪਨੀਆਂ ਨੇ ਸਿਆਸੀ ਪਾਰਟੀਆਂ ਨੂੰ ਦਿੱਤਾ। ਹੁਣ ਸਿਆਸੀ ਪਾਰਟੀਆਂ ਸਰਕਾਰਾਂ ਚਲਾਉਂਦੀਆਂ ਨੇ। ਕੇਂਦਰ 'ਚ ਸਰਕਾਰ ਬੀਜੇਪੀ ਦੀ ਆ, ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਆ, ਹਿਮਾਚਲ 'ਚ ਸਰਕਾਰ ਜਿਹੜੀ ਆ ਉਹ ਕਾਂਗਰਸ ਦੀ ਆ। ਸਾਰੀਆਂ ਪਾਰਟੀਆਂ ਨੂੰ 4000 ਕਰੋੜ ਰੁਪਏ ਦਾ ਫੰਡ ਜਿਹੜਾ ਉਹ ਪਿਛਲੇ ਟਾਈਮ 'ਚ ਵੱਡੇ ਕਾਰਪੋਰੇਟ ਘਰਾਣਿਆਂ ਤੇ ਕੰਪਨੀਆਂ ਨੇ ਇਹਨਾਂ ਸਿਆਸੀ ਪਾਰਟੀਆਂ ਨੂੰ ਦਿੱਤਾ। ਮੈਂ ਹੁਣ ਤੁਹਾਨੂੰ ਪੂਰਾ ਦੱਸ ਦਿਆਂ, 3811 ਕਰੋੜ ਦਾ ਇਹ ਜਿਹੜਾ ਫੰਡ ਇਹਨਾਂ ਕਾਰਪੋਰੇਟ ਘਰਾਣਿਆਂ ਨੇ ਦਿੱਤਾ ਹੈ, ਪਿਛਲੇ ਸਾਲ ਇਹ ਦਿੱਤਾ ਸੀ 1218 ਕਰੋੜ, ਮਤਲਬ ਹਜ਼ਾਰਾਂ ਕਰੋੜ ਰੁਪਈਆ ਇਹ ਸਿਆਸੀ ਪਾਰਟੀਆਂ ਨੂੰ ਇਹ ਕੰਪਨੀਆਂ, ਇਹ ਕਾਰਪੋਰੇਟ ਘਰਾਣੇ ਇਹ ਕਿਉਂ ਦਿੰਦੇ ਨੇ? ਇਹਦਾ ਕੀ ਮਤਲਬ ਹੈ? ਕੀ ਉਹ ਸੇਵਾ ਕਰਦੇ ਨੇ? ਕਿਉਂ ਦਿੰਦੇ ਨੇ? ਜਦੋਂ ਇਹ ਸਵਾਲ ਤੇ ਗੱਲ ਕਰਾਂਗੇ ਤਾਂ ਸੱਚ ਰੂਹੀ ਸਾਹਮਣੇ ਆ ਜਾਣਾ। ਦੇਖੋ, ਸਿੱਧੀ ਗੱਲ ਆ, ਉਹ ਜਿਹੜੇ ਕਾਰਪੋਰੇਟ ਘਰਾਣੇ ਤੇ ਕੰਪਨੀਆਂ ਇਹਨਾਂ ਨੂੰ ਫੰਡ ਦਿੰਦੇ ਨੇ, ਉਹ ਇਸੇ ਲਈ ਦਿੰਦੇ ਨੇ ਤਾਂ ਕਿ ਉਹ ਆਪਦੇ ਹਿਸਾਬ ਦੇ ਨਾਲ ਆਪਣੀ ਮੁੱਠੀ 'ਚ ਇਹ ਸਿਆਸੀ ਪਾਰਟੀਆਂ ਨੂੰ ਰੱਖ ਕੇ ਤੇ ਇਹਨਾਂ ਦੀਆਂ ਸਰਕਾਰਾਂ ਤੋਂ ਆਪਦੇ ਪੱਖੀ ਨੀਤੀਆਂ ਬਣਵਾਉਣ, ਆਪਦੇ ਪੱਖੀ ਪਾਲਿਸੀਆਂ ਬਣਾਉਣ, ਸਾਰਾ ਕੁਝ ਆਪਦੇ ਹਿਸਾਬ ਨਾਲ ਚਲਾਉਣ। ਇਸੇ ਕਰਕੇ ਹੀ ਉਹਦਾ ਨਤੀਜਾ ਇਹ ਨਿਕਲਿਆ ਵੀ ਦੇਸ਼ ਦੇ ਵਿੱਚ ਅਮੀਰ ਤੇ ਗਰੀਬ ਦਾ ਪਾੜਾ ਜਿਹੜਾ ਉਹ ਲਗਾਤਾਰ ਵਧਦਾ ਜਾ ਰਿਹਾ। ਦੇਸ਼ ਦੀ 70-75% ਦੀ ਆਬਾਦੀ ਜਿਹੜੀ ਆ ਉਹ ਲਗਾਤਾਰ ਗਰੀਬ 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 ਹੋ ਰਹੀ ਆ ਤੇ ਦੇਸ਼ ਦੇ 1% ਜਿਹੜੇ ਬਹੁਤ ਵੱਡੇ ਘਰਾਣੇ ਨੇ, ਧਨੀ ਲੋਕ ਨੇ, ਉਹ ਲਗਾਤਾਰ ਅਮੀਰ ਹੋ ਰਹੇ ਨੇ। ਪਿੱਛੇ ਅੰਕੜਾ ਆਇਆ, ਇਹ ਰਿਸਰਚ ਛਪੀ ਹੈ ਵੀ ਦੇਸ਼ ਦੇ ਵਿੱਚ ਜਿੰਨਾ ਧਨ ਦੌਲਤ ਜਾਇਦਾਦ ਆ, ਉਹਦੇ ਵਿੱਚੋਂ 87% ਧਨ ਦੌਲਤ ਜਿਹੜਾ ਉਹ ਥੋੜੇ ਜਿਹੇ ਜਿਹੜੇ ਕਾਰਪੋਰੇਟ ਘਰਾਣੇ ਤੇ ਪੂੰਜੀਪਤੀ ਆ ਉਹਨਾਂ ਦੇ ਹੱਥਾਂ 'ਚ ਇਕੱਠਾ ਹੋ ਗਿਆ, ਤੇ ਬਾਕੀ ਜਿਹੜਾ ਬਚਦਾ 12-13% ਉਹ ਬਚੇ ਹੋਏ ਨਾਲ ਦੇਸ਼ ਦੀ ਬਾਕੀ ਸਾਰੀ ਜਿਹੜੀ ਹੈ 98-99% ਆਬਾਦੀ ਉਹ ਗੁਜ਼ਾਰਾ ਕਰ ਰਹੀ ਹੈ। ਹੁਣ ਇਹ ਬਿਲਕੁਲ ਅੰਕੜੇ ਆਏ ਨੇ, ਇਹ ਇਸੇ ਕਰਕੇ ਹੋ ਰਿਹਾ ਕਿਉਂਕਿ ਆ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਚੋਣ ਫੰਡ ਉਹਨਾਂ ਨੇ ਦਿੱਤਾ, ਉਹ ਕੋਈ ਸੇਵਾ ਨਹੀਂ ਹੈਗੀ। ਹੁਣ ਜਦੋਂ ਇਹ ਸਿਆਸੀ ਪਾਰਟੀਆਂ ਦੇ ਲੀਡਰ ਵੋਟਾਂ ਵੇਲੇ ਆਉਂਦੇ ਨੇ, ਲੋਕਾਂ ਨੂੰ ਕਹਿੰਦੇ ਨੇ ਵੀ ਅਸੀਂ ਤੁਹਾਡੀ ਸੇਵਾ ਕਰਨ ਲਈ ਬਣ ਰਹੇ ਹਾਂ, ਅਸਲ 'ਚ ਸੇਵਾ ਲੋਕਾਂ ਦੀ ਨਹੀਂ, ਸੇਵਾ ਕੰਪਨੀਆਂ ਦੀ ਹੁੰਦੀ ਆ। ਤੁਸੀਂ ਦੇਖੋ ਕੁਝ ਕੁ ਘਰਾਣੇ ਆ ਭਾਰਤ ਦੇ ਜਿਨ੍ਹਾਂ ਦੀ ਆਮਦਨ ਪਿਛਲੇ ਕੁਝ ਸਾਲਾਂ ਦੇ ਵਿੱਚ ਕਿੰਨੀ ਵਧੀ ਆ, ਉਹ ਚਾਹੇ ਉਹ ਅਡਾਨੀ ਹੋਵੇ, ਚਾਹੇ ਅੰਬਾਨੀ ਹੋਵੇ, ਚਾਹੇ ਅਜੀਜ਼ ਪ੍ਰੇਮ ਜੀ ਹੋਵੇ, ਚਾਹੇ ਉਹ ਟਾਟਾ ਗਰੁੱਪ ਹੋਵੇ, ਚਾਹੇ ਉਹ ਬਿਰਲਾ ਗਰੁੱਪ, ਮਤਲਬ ਕਿੰਨੇ ਗਰੁੱਪ ਨੇ ਜਿਨ੍ਹਾਂ ਦੀ ਆਮਦਨ ਲਗਾਤਾਰ ਬਹੁਤ ਵਧੀ ਆ। ਹੁਣ ਜਿਹੜੀਆਂ ਕੰਪਨੀਆਂ ਨੇ ਇਹ ਫੰਡ ਦਿੱਤੇ ਨੇ, ਉਹ ਕੰਪਨੀਆਂ ਦੇ ਨਾਮ ਹੀ ਮੈਂ ਦੱਸਦਾ। ਪਹਿਲਾਂ ਫੰਡ ਕਿਹੜੀ ਪਾਰਟੀ ਨੂੰ ਕਿੰਨਾ ਦਿੱਤਾ। ਭਾਜਪਾ ਨੂੰ 3811 ਕਰੋੜ ਦੇ ਵਿੱਚੋਂ ਭਾਜਪਾ ਨੂੰ 3112 ਕਰੋੜ ਫੰਡ ਇਹਨਾਂ ਕੰਪਨੀਆਂ ਨੇ ਦਿੱਤਾ, ਕਾਂਗਰਸ ਨੂੰ 299 ਕਰੋੜ ਦਿੱਤਾ ਤੇ ਦੂਜੀਆਂ ਪਾਰਟੀਆਂ ਜਿਹੜੀਆਂ ਜਿਨ੍ਹਾਂ 'ਚ ਖੇਤਰੀ ਪਾਰਟੀਆਂ ਵੀ ਆ, ਉਹਨਾਂ ਨੂੰ 400 ਕਰੋੜ ਫੰਡ ਦਿੱਤਾ। ਹੁਣ ਇਹ ਫੰਡ ਦੇ ਕੇ ਕਲੀਅਰ ਹੋ ਜਾਂਦਾ ਨਾ ਵੀ ਸਰਕਾਰ ਕਿਹਦੇ ਲਈ ਕੰਮ ਕਰੇਗੀ। ਇੱਥੇ ਵੀ ਜੇ ਕਿਸੇ ਨੂੰ ਭੁਲੇਖਾ ਰਹਿ ਜੇ ਵੀ ਸਰਕਾਰਾਂ ਨੂੰ ਬਣਾਉਂਦਾ ਕੌਣ ਹੈ ਤੇ ਉਹਨਾਂ ਨੇ ਕੰਮ ਕਿਹਦੇ ਲਈ ਕਰਨਾ, ਤਾਂ ਫਿਰ ਮੈਨੂੰ ਐ ਲੱਗਦਾ ਫਿਰ ਇਸ ਤੋਂ ਵੱਧ ਕਿਸੇ ਨੂੰ ਕੋਈ ਦਿਖਾਇਆ ਨਹੀਂ ਜਾ ਸਕਦਾ ਜਿਹਨੂੰ ਅੱਜ ਵੀ ਭੁਲੇਖਾ ਰਹਿ ਗਿਆ। ਦੇਖੋ, ਇਹ ਜਿਹੜੀਆਂ ਕੰਪਨੀਆਂ ਨੇ ਪਿਛਲੇ ਟਾਈਮ ਤੋਂ ਪ੍ਰਾਈਵੇਟਾਈਜੇਸ਼ਨ ਦੀਆਂ ਨੀਤੀਆਂ ਬਣੀਆਂ, ਸਾਰੇ ਸਰਕਾਰੀ ਮਹਿਕਮੇ ਸਰਕਾਰਾਂ ਨੇ ਹੌਲੀ-ਹੌਲੀ ਫੇਲ ਕੀਤੇ ਤੇ ਉਹ ਫਿਰ ਪ੍ਰਾਈਵੇਟ ਕੰਪਨੀਆਂ ਨੂੰ ਸੌਂਪੇ। ਲਗਾਤਾਰ ਨਿੱਜੀਕਰਨ, ਪ੍ਰਾਈਵੇਟਾਈਜੇਸ਼ਨ ਚੱਲ ਰਿਹਾ, ਜਿਹਨੂੰ LPG policy ਕਹਿੰਦੇ ਆ। ਇੱਕ ਤਾਂ LPG ਉਹ ਨਾ ਜਿਹੜੀ ਗੈਸ ਆਪਾਂ ਬਾਲਦੇ ਆ, LPG ਦਾ ਮਤਲਬ ਹੈ ਲਿਬਰਲਾਈਜੇਸ਼ਨ, ਗਲੋਬਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ, ਮਤਲਬ ਉਦਾਰੀਕਰਨ, ਸੰਸਾਰੀਕਰਨ ਤੇ ਨਿੱਜੀਕਰਨ ਦੀਆਂ ਜਿਹੜੀਆਂ ਇਹ 1992 ਦੇ ਵਿੱਚ ਜਿਹੜੀ New Economic Policy, New World Order ਦੇ ਤਹਿਤ ਦੁਨੀਆ ਦੇ ਵਿੱਚ ਆਈ ਹੈ, ਜਿਹੜੀ ਕਿ ਦੁਨੀਆ ਨੂੰ ਨਹੀਂ ਪਤਾ, ਜਿਹੜੀ ਸਾਡੇ ਬਹੁਤ ਵੱਡੇ ਵੱਡੇ ਪੜ੍ਹੇ ਲਿਖੇ ਲੋਕਾਂ ਨੇ ਵੀ ਸਟੱਡੀ ਨਹੀਂ ਕੀਤੀ, ਜਿਹਨੇ ਇਹ ਧਰੁਵੀਕਰਨ ਕੀਤਾ ਦੁਨੀਆ ਦੇ ਵਿੱਚ। ਪਿਛਲੇ ਦਿਨੀ ਇੱਕ ਅੰਕੜਾ ਆਇਆ ਰੂਹੀ ਜੀ, ਐਲਨ ਮਸਕ ਜਿਹੜਾ ਬਹੁਤ ਵੱਡਾ ਇੱਕ ਸਰਮਾਏਦਾਰ ਆ ਅਮਰੀਕਾ ਦਾ, ਤੇ ਉਹਦੀ ਜਾਇਦਾਦ ਪਿਛਲੇ 10 ਸਾਲਾਂ ਚ 75 ਗੁਣਾ ਵਧੀ ਹੈ ਔਰ ਇਸ ਟਾਈਮ ਚਾਰ ਦੇਸ਼ਾਂ ਦੀ ਜਿਹੜੀ GDP ਹੈ, ਚਾਰ ਕੰਟਰੀ, ਉਹਦੇ ਨਾਲੋਂ ਉਹਦੀ GDP ਵੱਧ ਆ ਇਕੱਲੇ ਬੰਦੇ ਦੀ।
ਔਰ ਉਹ ਬੰਦਾ 3-4 ਦੇਸ਼ ਖਰੀਦ ਸਕਦਾ ਇਕੱਲਾ। ਇੰਨਾ ਧਨ, ਇੰਨਾ ਪੈਸਾ। ਤੁਸੀਂ ਦੇਖੋ, ਇੱਕ ਪਾਸੇ ਕਰੋੜਾਂ ਲੋਕਾਂ ਦੀ ਲੋੜ ਵੀ ਪੂਰੀ ਨਹੀਂ ਹੋ ਰਹੀ ਤੇ ਦੂਜੇ ਪਾਸੇ ਕੁਝ ਕੁ ਲੋਕਾਂ ਕੋਲ ਆਪਣੀ ਲੋੜ ਤੋਂ ਕਰੋੜਾਂ ਗੁਣਾ ਵੱਧ ਇਕੱਠਾ ਹੋਇਆ ਪਿਆ।
ਪਰ ਹੁਣ ਇੱਥੇ ਆਮ ਜਨਤਾ ਕਰ ਕੀ ਸਕਦੀ ਹੈ?
ਆਮ ਜਨਤਾ ਸ਼ਹੀਦ ਭਗਤ ਸਿੰਘ ਹੋਰਾਂ ਦੇ ਵਿਚਾਰ ਪੜ੍ਹੇ।
ਕੀ ਕਰੇ ਆਮ ਜਨਤਾ?
ਆਮ ਜਨਤਾ ਜਿਹੜੀ ਆ ਉਹ ਇਹ ਸੋਚਣਾ ਸ਼ੁਰੂ ਕਰੇ ਵੀ ਦਿਨ ਰਾਤ ਮਿਹਨਤਾਂ ਕਰਕੇ ਵੀ ਸਾਡਾ ਕਿਉਂ ਨਹੀਂ ਕੁਝ ਬਣਦਾ। ਆਮ ਜਨਤਾ ਇਹ ਸੋਚਣਾ ਸ਼ੁਰੂ ਕਰੇ ਵੀ ਬਾਬਾ ਨਾਨਕ ਨੇ ਜਿਹੜੀ ਗੱਲ ਉਸ ਟਾਈਮ ਸਮਝਾਉਣੀ ਚਾਹੀ ਆ, ਸਾਨੂੰ ਅੱਜ ਤੱਕ ਸਮਝ ਕਿਉਂ ਨਹੀਂ ਆਈ। ਜਦੋਂ ਬਾਬਾ ਨਾਨਕ ਨੂੰ ਮਲਕ ਭਾਗੋ ਨੇ, ਜਿਹੜਾ ਬਹੁਤ ਵੱਡਾ ਇੱਕ ਸਰਮਾਏਦਾਰ ਜ਼ਗੀਰਦਾਰ ਸੀਗਾ, ਉਹਨੇ ਆਪਣੇ ਇੱਕ ਬਹੁਤ ਵੱਡਾ ਭੰਡਾਰਾ ਕੀਤਾ ਤੇ ਉੱਥੇ ਗੁਰੂ ਨਾਨਕ ਸਾਹਿਬ ਨੂੰ ਵੀ ਉਹਨੇ ਸੱਦਿਆ ਵੀ ਭੋਜਨ ਕਰਨ ਦੇ ਲਈ 36 ਪ੍ਰਕਾਰ ਦੇ ਭੋਜਨ, 36 ਪ੍ਰਕਾਰ ਦੀਆਂ ਚੀਜ਼ਾਂ ਬਣਾਈਆਂ ਵੀ ਤੁਸੀਂ ਆਉਣਾ। ਗੁਰੂ ਨਾਨਕ ਸਾਹਿਬ ਉੱਥੇ ਨਜ਼ਦੀਕ ਹੀ ਆਏ ਹੋਏ ਸੀ। ਜਿਸ ਦਿਨ ਉਹ ਭੰਡਾਰਾ ਸੀ, ਗੁਰੂ ਨਾਨਕ ਸਾਹਿਬ ਉੱਥੇ ਨਹੀਂ ਗਏ। ਉਹ ਪਿੰਡ ਦੇ ਵਿੱਚ ਇੱਕ ਗਰੀਬ ਜਿਹਾ ਭਾਈ ਲਾਲੋ ਸੀਗਾ, ਦਿਹਾੜੀਦਾਰ ਮਜ਼ਦੂਰ, ਉਹਨਾਂ ਦੇ ਘਰ ਗਏ। ਭਾਗੋ ਨੂੰ ਪਤਾ ਲੱਗਾ, ਉਹ ਬੜਾ ਕ੍ਰੋਧ ਚ ਆਇਆ ਵੀ ਕਮਾਲ ਹੋ ਗਈ, ਇਹਨਾਂ ਨੂੰ ਅਸੀਂ ਸੱਦਿਆ ਸੀ, ਸਾਡੇ ਤੇ ਆਏ ਨਹੀਂ, ਉਧਰ ਕਿਉਂ ਚਲੇ ਗਏ? ਜਦੋਂ ਉਹਦੇ ਕੋਲ ਜਾ ਕੇ ਗੁਰੂ ਸਾਹਿਬ ਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਇੰਜ ਕਿਉਂ ਕੀਤਾ, ਸਾਡੇ ਕਿਉਂ ਨਹੀਂ ਆਏ, ਇੱਧਰ ਕਿਉਂ? ਗੁਰੂ ਸਾਹਿਬ ਕਹਿੰਦੇ ਤੁਹਾਡੇ ਇਸ ਲਈ ਨਹੀਂ ਆਇਆ, ਤੁਹਾਡੇ 36 ਪ੍ਰਕਾਰ ਦੇ ਭੋਜਨਾਂ ਦੇ ਵਿੱਚ ਗਰੀਬਾਂ ਦਾ ਲਹੂ ਸੀ। ਕਹਿੰਦੇ ਲਹੂ ਕਿਵੇਂ ਸੀ? ਕਹਿੰਦੇ ਉਹ ਤੂੰ ਆਪਣੀ ਮਿਹਨਤ ਨਾਲ ਬਣਾਏ ਸੀ ਭੋਜਨ? ਕਹਿੰਦਾ ਨਹੀਂ। ਕਹਿੰਦਾ ਜਿੰਨਾ ਕੁਝ ਉੱਥੇ ਬਣਿਆ ਉਹ ਗਰੀਬ ਮਜ਼ਦੂਰ ਲੋਕਾਂ ਦੇ ਹਿੱਸੇ ਦੀ ਕਮਾਈ ਨਾਲ ਬਣਿਆ, ਔਰ ਇਹਦੇ ਖਾਣੇ ਦੇ ਵਿੱਚ ਇਹਨੇ ਮੈਨੂੰ ਚਟਨੀ ਨਾਲ ਰੋਟੀ ਦਿੱਤੀ ਭਾਈ ਲਾਲੋ ਜੀ ਨੇ, ਪਰ ਇਹਦੀ ਚਟਨੀ ਨਾਲ ਦਿੱਤੀ ਰੋਟੀ ਦੇ ਵਿੱਚ ਵੀ ਦੁੱਧ ਦਾ ਸ਼ਹਿਦ ਹੈ ਤੇ ਤੇਰੇ ਪਕਵਾਨਾਂ ਦੇ ਵਿੱਚ ਵੀ ਕਿਰਤੀ ਗਰੀਬ ਲੋਕਾਂ ਦਾ ਲਹੂ ਹੈ। ਗੁਰੂ ਨਾਨਕ ਸਾਹਿਬ ਨੇ ਗੁਰਬਾਣੀ ਚ ਕਿਹਾ ਵੀ ਪੈਸਾ, ਧਨ, ਮਾਇਆ ਇਕੱਠੀ ਕਿਵੇਂ ਹੁੰਦੀ ਹੈ। ਹੁਣ ਗੁਰਬਾਣੀ ਕਿਵੇਂ ਗਲਤ ਹੋ ਸਕਦੀ? ਹੋ ਹੀ ਨਹੀਂ ਸਕਦੀ। ਗੁਰਬਾਣੀ ਚ ਉਹਨਾਂ ਨੇ ਕਿਹਾ, ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ। ਮਤਲਬ ਪਾਪਾਂ ਬਾਝ ਇਕੱਠੀ ਨਹੀਂ ਹੋ ਸਕਦੀ। ਗੁਰੂ ਸਾਹਿਬ ਨੇ ਕਿਹਾ ਮਿਹਨਤ ਦੀ ਸੱਚੀ ਸੁੱਚੀ ਕਿਰਤ ਦੇ ਨਾਲ ਬੰਦਾ ਮਸਾਂ ਥੋੜਾ ਬਹੁਤਾ ਜੀਵਨ ਬਸਰ ਕਰ ਸਕਦਾ। ਇੰਨੇ ਧਨ ਦੇ ਅੰਬਾਰ ਜਿਹੜੇ ਲਾਏ ਨੇ, ਜਿਹੜੇ ਪ੍ਰਾਈਵੇਟ ਜੈਟ ਰੱਖੇ ਨੇ, ਜਿਹੜੇ ਇੱਕ ਵਾਰੀ ਤੁਹਾਨੂੰ ਮੈਂ ਦੱਸਾਂ, ਇੱਕ ਵਾਰੀ ਰਤਨ ਟਾਟਾ, ਇੱਕ ਇਹ ਜਾਣਕਾਰੀ ਮੇਰੇ ਨਾਲ ਇੱਕ ਬੰਦੇ ਨੇ ਸ਼ੇਅਰ ਕੀਤੀ। ਰਤਨ ਟਾਟਾ ਇੱਕ ਵਾਰੀ ਇੱਕ ਸਮੁੰਦਰ 'ਚ ਇੱਕ ਛੋਟਾ ਜਿਹਾ ਟਾਪੂ ਸੀ, ਉੱਥੇ ਮਤਲਬ ਜਹਾਜ਼ ਦੇ ਰਾਹੀਂ ਉੱਥੇ ਪਹੁੰਚਦੇ ਆ, ਉੱਥੇ ਰੁਕਦੇ ਆ। ਉਹ ਬੜਾ ਹੀ ਰਮਣੀਕ ਟਾਪੂ, ਬੜਾ ਖੂਬਸੂਰਤ ਟਾਪੂ ਛੋਟਾ ਜਿਹਾ, ਔਰ ਉੱਥੇ ਇੱਕ ਜਿਹੜਾ ਹੋਟਲ ਸੀ ਬੜਾ ਲਗਜ਼ਰੀ, 5 ਸਟਾਰ ਤੋਂ ਵੀ ਉੱਪਰ ਹੋਟਲ, ਔਰ ਉੱਥੇ ਜਿਹੜਾ ਰੈਂਟ ਸੀ ਹੋਟਲ ਦਾ ਬਹੁਤ ਜ਼ਿਆਦਾ। ਤੇ ਇੰਨਾ ਕਮਾਲ ਦਾ ਦ੍ਰਿਸ਼, ਚਾਰ ਚਫੇਰੇ ਪਾਣੀ ਦੀਆਂ ਛੱਲਾਂ, ਸਮੁੰਦਰ ਦਾ ਸੰਗੀਤ, ਵਿਚਾਲੇ ਛੋਟਾ ਟਾਪੂ, ਟਾਪੂ ਤੇ ਹੋਟਲ।
ਕਹਿੰਦੇ ਆ, ਰਤਨ ਟਾਟਾ ਆਪਣੇ ਸੈਕਟਰੀ ਨੂੰ ਕਹਿੰਦੇ ਆ ਕਿ ਯਾਰ, ਮੈਂ ਚਾਹਣਾ ਆਪਾਂ ਵੀ ਇਦਾਂ ਦਾ ਹੋਟਲ ਬਣਾਈਏ। ਉਹ ਕਹਿੰਦਾ, ਸਰ ਆਪਣਾ ਹੈ, ਤੁਹਾਨੂੰ ਪਤਾ ਨਹੀਂ ਇਹ ਆਪਣਾ ਹੋਟਲ ਹੈ? ਕਹਿੰਦਾ, ਆਪਣਾ ਹੈ? ਕਹਿੰਦਾ, ਹਾਂ ਯਾਰ ਸਰ, ਆਪਣਾ ਹੋਟਲ ਹੈ। ਉਹਨਾਂ ਨੂੰ ਪਤਾ ਹੀ ਨਹੀਂ ਕਿੰਨੀ ਕੁ ਧਨ ਦੌਲਤ ਜਾਇਦਾਦ ਬਣਾਈ ਬੈਠੇ ਨੇ, ਪਤਾ ਹੀ ਨਹੀਂ।
ਤੇ ਇੱਥੇ ਗਰੀਬ ਬੰਦੇ ਕੋਲ ਆਪਦੇ ਘਰ ਦੀ ਛੱਤ ਪਾਉਣ ਲਈ ਪੈਸੇ
ਪੈਸੇ ਨਹੀਂ ਹੁੰਦੇ। ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਜੀਓ ਵਾਲਿਆਂ ਦੇ, ਰਿਲਾਇੰਸ ਵਾਲਿਆਂ ਦੇ ਸੈਂਕੜੇ ਪੰਪ ਲੱਗੇ ਆ ਤੇ ਦੇਸ਼ 'ਚ ਹਜ਼ਾਰਾਂ ਲੱਗੇ ਆ। ਉੱਥੇ ਕਿਹੜੇ ਮੁੰਡੇ ਕੰਮ ਕਰ ਰਹੇ ਆ, ਕੌਣ-ਕੌਣ ਉੱਥੇ ਤੇਲ ਪਾ ਰਿਹਾ ਹੈ, ਉਹਨਾਂ ਨੂੰ ਕੁਝ ਨਹੀਂ ਪਤਾ। ਅੰਬਾਨੀ ਪਿੱਛੇ ਬੈਠੇ ਨੇ, ਉਹਨਾਂ ਨੂੰ ਕੁਝ ਨਹੀਂ ਪਤਾ। ਬਸ ਪ੍ਰੋਫਿਟ ਉਹਨਾਂ ਕੋਲ ਜਾ ਰਿਹਾ, ਕੰਮ ਸਾਡੇ ਵਰਗੇ ਕਰ ਰਹੇ ਨੇ। ਇਹ ਆ ਮੁਨਾਫੇ ਦੀ ਲੁੱਟ ਦਾ ਸਿਸਟਮ, ਜਿਹੜਾ ਕਾਰਲ ਮਾਰਕਸ ਨੇ, ਜਿਹੜਾ ਲੈਨਨ ਹੋਰਾਂ ਨੇ ਦੁਨੀਆ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਕਿਰਤ ਦੀ ਲੁੱਟ ਕਿਵੇਂ ਹੁੰਦੀ ਆ। ਅਜੇ ਤੱਕ ਅਸੀਂ ਸਮਝ ਨਹੀਂ ਸਕੇ। ਜਿਸ ਦਿਨ ਅਸੀਂ ਜਿਹੜੀ ਇਹ ਲੁੱਟ ਦੀ ਥਿਊਰੀ ਆ, ਜਿਹਨੂੰ ਸਰਪਲਸ ਵੈਲਿਊ ਦਾ ਸਿਧਾਂਤ ਕਾਰਲ ਮਾਰਕਸ ਨੇ ਕਿਹਾ, ਜਦੋਂ ਅਸੀਂ ਇਹਨੂੰ ਸਮਝਾਂਗੇ ਤਾਂ ਜਿਹੜਾ ਤੁਸੀਂ ਕਿਹਾ ਲੋਕ ਕੀ ਕਰਨ, ਉਸ ਦਿਨ ਫਿਰ ਲੋਕ ਬਹੁਤ ਕੁਝ ਚੇਂਜ ਕਰਨਗੇ, ਫਿਰ ਇਸ ਧਰਤੀ ਤੇ ਸਵਰਗ ਹੋ ਜਾਏਗਾ। ਅੱਜ ਜੇ ਉਹਨਾਂ 1% ਪੂੰਜੀਪਤੀਆਂ ਤੋਂ ਧਨ ਲੈ ਕੇ ਤੇ ਸਾਰੇ ਲੋਕਾਂ 'ਚ ਬਰਾਬਰ ਵੰਡ ਦਿੱਤਾ ਜਾਏ, ਹਰ ਬੰਦਾ ਕਰੋੜਪਤੀ ਬਣ ਜਾਏਗਾ, ਹਰ ਬੰਦਾ ਕਰੋੜਪਤੀ। ਗਰੀਬੀ ਨਾਂ ਦੀ ਕੋਈ ਚੀਜ਼ ਹੀ ਨਹੀਂ ਰਹਿ ਜਾਣੀ। ਕਿਉਂ ਗਰੀਬ ਨੇ ਲੋਕ? ਕਿਉਂਕਿ ਉਹਨਾਂ ਦੇ ਹਿੱਸੇ ਦਾ ਧਨ ਕੁਝ ਕੁ ਲੋਕਾਂ ਕੋਲ ਰੂਹੀ ਇਕੱਠਾ ਹੋਇਆ ਪਿਆ। ਫਰਜ਼ ਕਰੋ, ਸਾਇੰਸ ਕਹਿੰਦੀ ਹੈ ਬਈ ਜੇ ਇੱਕ ਥਾਂ ਤੇ ਟਿੱਬਾ ਮਿੱਟੀ ਦਾ ਲਾਇਆ ਹੈ, ਤਾਂ ਜੇਕਰ ਇੱਕ ਥਾਂ ਤੇ ਮਿੱਟੀ ਦਾ ਟਿੱਬਾ ਲੱਗਾ ਤੇ ਲਾਜ਼ਮੀ ਤੌਰ ਤੇ ਦੂਜੀ ਥਾਂ ਤੇ ਟੋਇਆ ਵੀ ਪਿਆ ਹੋਊਗਾ। ਮਤਲਬ ਇੱਕ ਥਾਂ ਨੂੰ ਨੀਵੀਂ ਕੀਤੇ ਬਿਨਾ ਦੂਜੀ ਥਾਂ ਤੇ ਮਿੱਟੀ ਦਾ ਟਿੱਬਾ ਨਹੀਂ ਲੱਗ ਸਕਦਾ, ਇਹ ਸਾਇੰਸ ਕਹਿੰਦਾ ਹੈ। ਇਸੇ ਤਰ੍ਹਾਂ ਜੇ ਕੁਝ ਲੋਕਾਂ ਕੋਲ ਇੰਨਾ ਧਨ ਇਕੱਠਾ ਹੋਇਆ ਤਾਂ ਲਾਜ਼ਮੀ ਤੌਰ ਤੇ ਉਹ ਉਹਨਾਂ ਲੋਕਾਂ ਦੇ ਹਿੱਸੇ ਦਾ ਹੈ ਜਿਨ੍ਹਾਂ ਲੋਕਾਂ ਕੋਲ ਕੁਝ ਨਹੀਂਗਾ ਤੇ ਦਿਨ ਰਾਤ ਉਹ ਮਜ਼ਦੂਰੀਆਂ ਕਰਦੇ, ਦਿਹਾੜੀਆਂ ਕਰਦੇ, ਕੰਮ ਕਰਦੇ, ਸਭ ਕੁਝ ਕਰਦੇ ਨੇ। ਮੈਨੂੰ ਲੱਗਦਾ ਹੈ ਇਹ ਗੱਲ ਥੋੜੀ ਥੋੜੀ ਤਾਂ ਤੁਹਾਨੂੰ ਵੀ ਸਮਝ ਆ ਗਈ ਹੋਣੀ ਹੈ।
ਹਾਂਜੀ।
ਬਹੁਤ ਮਿਹਰਬਾਨੀ।
ਹੁਣ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ ਵੀ ਹੁਣ ਆਪਾਂ ਆਮ ਲੋਕ ਕੀ ਕਰੀਏ ਤੇ ਕਿੱਦਾਂ ਇਹਨਾਂ ਦੇ ਕੋਲੋਂ ਆਪਣੇ ਹੱਕ ਖੋਹੀਏ? ਚਲੋ, ਹੁਣ ਇਹ ਗੱਲ ਮੈਂ ਤੁਹਾਡੇ ਤੇ ਛੱਡਦੀ ਹਾਂ। ਮੈਂ ਰੂਹੀ ਤੇ ਮੇਰੇ ਨਾਲ ਨੇ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਧੰਨਵਾਦ, ਕੱਲ ਫੇਰ ਮਿਲਾਂਗੇ ਇੱਕ ਨਵੇਂ ਟੌਪਿਕ ਦੇ ਨਾਲ।